ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਕਰਦੇ ਆ, ਆਜੋ ਆਪਾਂ ਬਾਈ ਨਾਲ ਗੱਲਬਾਤ। ਆਇਓ ਵੀਰੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਨਾਮ ਬੋਲ ਦਈਏ ਵੀਰੇ।
ਹਾਂਜੀ, ਗੁਰਨੰਦਨ ਸਿੰਘ ਜੀ।
ਗੁਰਨੰਦਨ ਸਿੰਘ। ਤੇ ਬਾਈ ਜੀ ਪਿੰਡ ਕਿਹੜਾ ਆਪਣਾ?
ਪਿੰਡ ਗਹਿਲਾਂ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਤੇ ਜ਼ਿਲ੍ਹਾ ਵੀਰ ਜੀ? ਓਕੇ। ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦਈਏ ਵੀਰੇ।
ਉਨਾਨਵੇਂ ਛੇ ਸਤਾਸੀ ਸਤਾਰਾਂ ਚਾਰ ਸੌ ਇਕੱਤੀ।
ਦੁਬਾਰਾ ਫਿਰ ਬੋਲ ਦੇ ਵੀਰੇ।
ਉਨਾਨਵੇਂ ਛੇ ਸਤਾਸੀ ਸਤਾਰਾਂ ਚਾਰ ਸੌ ਇਕੱਤੀ।
ਓਕੇ ਜੀ। ਤੇ ਲਾਗੇ ਪਿੰਡ ਕਿਹੜੇ ਕਿਹੜੇ ਪੈਂਦੇ ਆ ਵੀਰੇ ਆਪਾਂ ਨੂੰ?
ਇੱਕ ਸਾਈਡ ਤੇ ਬੀਲਾ ਪੈ ਜਾਂਦਾ ਜੀ, ਇੱਕ ਸਾਈਡ ਤੇ ਮਾਸੀ ਕੀ ਪੈ ਜਾਂਦਾ।
ਹਾਂਜੀ, ਓਕੇ ਵੀਰ ਜੀ। ਬਾਈ ਜੀ ਇਹ ਬਹਿੜ ਆਪਣੇ ਘਰ ਦੀ ਆ?
ਘਰ ਦੀ ਬੈਠ ਆਪਣੀ ਪਾਲੀ।
ਦੋਸਤੋ ਘਰੇਲੂ ਵਹਿੜ ਹੈਗੀ, ਚੰਗੇ ਕੱਦ ਕਾਠ ਵਾਲੀ, ਨਗੀਨਾ ਹੀ ਆ, ਤੋਹਫਾ ਪੀਸ ਹੀ ਆ। ਤੇ ਬਾਈ ਸੂਆ ਕਹਿ ਮੈਂ ਇਹਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ। ਤੇ ਪਲੂਨ ਨੇ ਕਿੰਨਾ ਦੁੱਧ ਕੱਢਿਆ ਨੇ?
ਪਲੂਨ ਨੇ ਜੀ ਪੰਦਰਾਂ ਲੀਟਰ ਦੁੱਧ ਕੱਢਿਆ ਜੀ।
ਪੰਦਰਾਂ ਕਿਲੋ। ਐਕਤੀ ਦੇ ਦੂਗੀ ਵੀਹ ਤੋਂ ਪਾਰ?
ਵੀਹ ਪਲੱਸ ਕਰੂ ਜੀ।
ਵੀਹ ਪਲੱਸ, ਕਿਉਂਕਿ ਚੰਗਾ ਕੱਦ ਕਾਠ ਆ ਤੇ ਲੇਵਾ ਵੀ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ। ਤੇ ਕਿੰਨੇ ਦਿਨ ਰਹਿ ਗਏ ਬਾਈ ਸੂਣ ਦੇ ਵਿੱਚ ਇਹਦੇ?
ਹੁਣ ਦੇ ਦਿਨ ਜੀ ਬਸ ਤਿੰਨ ਚਾਰ ਕੁ ਦਿਨ ਹੀ ਹੋਏ।
ਓਕੇ, ਤਿੰਨ ਚਾਰ ਦਿਨ ਰਹਿ ਗਏ। ਤੇ ਖੜੀ ਬਾਈ ਇਹਦੇ ਨਾਲ ਬਰੋਬਰ ਤੇ। ਦੋਸਤੋ ਕੱਦ ਦੀ ਜੱਜਮੈਂਟ ਕਰੋ ਤੁਸੀਂ, ਬਾਈ ਦਾ ਕੱਦ ਘੱਟੋ ਘੱਟ ਛੇ ਫੁੱਟ ਤੋਂ ਉੱਪਰ ਹੋਊਗਾ, ਛੇ ਫੁੱਟ ਹੈਗਾ ਤੇ ਗਾਂ ਦੇ ਬਰੋਬਰ ਕੱਦ ਜਾਂਦਾ, ਐਡੇ ਚੰਗੇ ਕੱਦ ਵਾਲੀ ਹੈਗੀ, ਕੋਈ ਐ ਨਾ ਸਮਝ ਲੈ ਵੀ ਛੋਟੇ ਕੱਦ ਵਾਲੀ ਆ। ਤੇ ਪੂਰਾ ਨਗੀਨਾ ਹੈਗਾ, ਥਣ ਦੇਖੋ ਸੋਹਣੇ ਗੁਲਾਬੀ ਥਣ ਹੈਗੇ, ਚਾਰੇ ਪੀੜ੍ਹੀ ਦੇ ਪਾਵੇ ਵਾਂਗੂ ਕੋਨਿਆਂ ਤੇ ਲੱਗੇ ਹੋਏ ਹੈਗੇ, ਮੁੱਠੀ ਵਾਲਾ ਥਣ ਹੈਗਾ, ਪੂਰੇ ਕੱਦ ਕਾਠ ਵਾਲੀ, ਹੱਥੀ ਚਵਾਈ ਕਰਦੇ ਆ। ਜੇ ਕਿਸੇ ਮੇਰੇ ਭਰਾ ਨੇ ਮਸ਼ੀਨ ਵਾਲੇ ਨੇ ਲੈ ਕੇ ਆਣੀ ਆ ਤਾਂ ਮਸ਼ੀਨ ਵਾਲਾ ਵੀ ਲਿਜਾ ਸਕਦਾ, ਪਰ ਇਹਨਾਂ ਕੋਲੇ ਘਰੇਲੂ ਬੰਦੇ ਆ, ਇਹ ਆਪਦੀ ਹੱਥੀ ਚਵਾਈ ਕਰਦੇ ਆ। ਖੇਤੀਬਾੜੀ ਦੇ ਨਾਲ ਸਹਾਇਕ ਤੌਰ ਤੇ ਪਸ਼ੂ ਰੱਖੇ ਹੋਏ ਆ ਬਾਈ ਕੋਲੇ ਚਾਰ ਪੰਜ ਡੰਗਰ। ਪਸ਼ੂ ਜ਼ਿਆਦੇ ਹੋਣ ਕਾਰਨ ਬਾਈ ਕਹਿੰਦਾ ਵੀ ਇਹ ਆਪਾਂ ਗਾਂ ਸੇਲ ਕਰਨੀ ਹੈਗੀ। ਜ਼ਰੂ ਜ਼ਰੂਰਤ ਤਾਂ ਨਹੀਂ ਸੀ, ਬਾਈ ਕਹਿੰਦਾ ਵੀ ਕੋਈ ਮਜਬੂਰੀ ਕਾਰਨ, ਕੋਈ ਮਜਬੂਰੀ ਤਾਂ ਹੈ ਨਹੀਂ ਸੀ, ਪਰ ਆਹੀ ਮਜਬੂਰੀ ਆ ਵੀ ਬੰਨਣ ਦੀ ਤੰਗੀ ਕਾਰਨ। ਤੇ ਰੇਟ ਬਾਈ ਕੀ ਹੋਊ ਇਹਦਾ?
ਰੇਟ ਮੋਬਾਈਲ ਤੇ ਕਰਾਂਗੇ।
ਫੋਨ ਤੇ ਹੋਊਗਾ ਜੈ ਜੀ?
ਹਾਂਜੀ ਹਾਂਜੀ ਜੈ ਜੀ।
ਦੋਸਤੋ ਫੋਨ ਬਾਈ ਕਹਿੰਦਾ ਫੋਨ ਤੇ ਹੀ ਹੋਊਗਾ, ਮੁੱਲ ਇਹਦਾ ਹੋਊ ਜਾਇਜ਼ ਬਿਲਕੁਲ। ਚੰਗੀ ਬਰੀਡ ਆ, ਚੰਗਾ ਪ੍ਰਿੰਟ ਆ, ਮੂੰਹ ਮੱਥਾ ਤੁਹਾਨੂੰ ਨੇੜ ਤੋਂ ਦਿਖਾਉਣਾ, ਬਰੀਡ ਆ ਫੁੱਲ, ਦੇਖੋ ਪੂਰੀ ਜਾਤ ਬਰੀਡ ਦੇ ਵਿੱਚ ਚੰਗੀ ਵਹਿੜ ਆ। ਕੱਦ ਕਾਠ ਤੁਹਾਨੂੰ ਦੱਸਤਾ ਸੀ, ਚੰਗੇ ਕੱਦ ਕਾਠ ਵਾਲੀ ਆ। ਮੇਰੇ ਹਿਸਾਬ ਨਾਲ ਤਾਂ ਜਿੰਨਾ ਕੁ ਮੇਰਾ ਗਾ ਸਮਝ ਵੀ ਵੀਹ ਤੋਂ ਪੱਚੀ ਲੀਟਰ ਦੁੱਧ ਇਹਨੇ ਆਰਾਮਦਾਰੀ ਨਾਲ ਚਵਾ ਦੇਣਾਗਾ। ਬਾਈ ਦਿਖਾਈ ਮਾੜਾ ਜਿਹਾ ਖੋਲ ਕੇ, ਸੋਹਣਾ ਲੇਵਾ ਤਿਆਰ ਕੀਤਾ ਦਾ ਕਰਮ ਵਾਲੀ ਦਾ।
ਦਵਾਈ ਬਾਈ ਕਿਹੜਾ ਮਾੜਾ ਜਿਹਾ। ਕਿਸੇ ਨੂੰ ਵੀ ਚੰਗੀ ਵੈੜ ਦੀ ਜ਼ਰੂਰਤ ਹੋਵੇ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਟੈਪ ਕਰ ਦੇਣਾ, ਕਰ ਲਓ ਸੰਪਰਕ। ਆਪਾਂ ਮੰਨ ਲਈਏ ਵੀ ਚੰਗਾ ਨਗੀਨਾ ਹੀ ਆ, ਤੋਹਫਾ ਹੀ ਆ। ਦੇਖੋ, ਮੋੜ ਲਾ ਵੀਰੇ, ਪਾਣੀ ਫੇਰ ਪਿਆ ਲਈ ਭਲਾ, ਵੀਡੀਓ ਲੰਬੀ ਹੋ ਜੂ ਯਾਰ।
ਆ ਜਾ, ਇਹ ਪੀ ਲੈ, ਆ ਜਾ।
ਲੈ ਜਾ ਬਾਈ ਐਂ ਨੂੰ ਮਾੜਾ ਜਿਹਾ। ਦੇਖੋ ਦੋਸਤੋ, ਪੂਰੀ ਖੂਬਸੂਰਤ ਸੋਹਣੀ ਵੈੜ, ਚੰਗੇ ਕੱਦ ਕਾਠ ਵਾਲੀ। ਕਰ ਲਓ ਬਾਈ ਨਾਲ ਸੰਪਰਕ, ਨੰਬਰ ਸਕਰੀਨ ਤੇ ਚੱਲਦਾ। ਬਾਈ ਕਹਿੰਦਾ ਮੁੱਲ ਇਹਦਾ ਫੋਨ ਤੇ ਹੋਊਗਾ। ਧੰਨਵਾਦ, ਜਲਦੀ ਮਿਲਦੇ ਹਾਂ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਬਾਈ ਜੀ।